ਜੈਮਲ ਸਿੰਘ ਮੁਰਦਾਬਾਦ। ਨਗਰ ਪੰਚਾਇਤ ਨਰੋਟ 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 ਜੈਮਲ ਸਿੰਘ ਮੁਰਦਾਬਾਦ, ਮੁਰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਪਠਾਨਕੋਟ ਦਾ ਜਿਹੜਾ ਸਰਹੱਦੀ ਇਲਾਕਾ ਹੈਗਾ, ਨਗਰ ਪੰਚਾਇਤ ਹੈਗੀ ਨਰੋਟ ਜੈਮਲ ਸਿੰਘ ਖੜਖੜੇ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲੇ ਇਹ ਤਸਵੀਰਾਂ ਦਿਖਾਵਾਂਗੇ, ਇਸ ਨਗਰ ਪੰਚਾਇਤ ਦੇ ਹਾਲਾਤ ਦਿਖਾਵਾਂਗੇ ਕੀ ਨੇ ਹਾਲਾਤ। ਦੇਖ ਸਕਦੇ ਹੋ, ਇਹ ਹੋਸਪਿਟਲ ਜਿਹੜਾ ਹੈਗਾ ਸਰਕਾਰੀ, ਉਹਦੀ ਕੰਧ ਹੈ, ਉਹਦੇ ਨਾਲ ਲੱਗਦਾ ਹੋਇਆ ਇਹ ਪਾਣੀ ਹੈਗਾ, ਨਿਕਾਸੀ ਕਿਤੇ ਨਹੀਂ ਹੈਗੀ। ਲੋਕਾਂ ਦੇ ਵਿੱਚ ਜਿਹੜਾ ਇਸ ਚੀਜ਼ ਨੂੰ ਲੈ ਕੇ ਰੋਸ਼ ਹੈ ਬਹੁਤ ਜ਼ਿਆਦਾ। ਕਹਿੰਦੇ ਨੇ ਪਹਿਲੀ ਗੱਲ ਤੇ ਜਦੋਂ ਪਾਣੀ ਓਵਰਫਲੋ ਹੁੰਦਾ, ਸੜਕਾਂ 'ਤੇ ਆਉਂਦਾ, ਨਾਲ ਲੱਗਦਾ, ਅਕਸਰ ਹੋਸਪਿਟਲ ਦੇ ਜਿਹੜੇ ਡਾਕਟਰ ਆ ਉਹ ਵੀ ਲੋਕਾਂ ਨੂੰ ਜਿਹੜੀ ਆ ਅ, ਗੱਲਾਂ ਦੱਸਦੇ ਨੇ ਆਪਣੇ ਬਿਆਨਾਂ ਦੇ ਰਾਹੀਂ ਕਿ ਸਾਫ਼ ਸੁਥਰਾ ਰੱਖਿਆ ਜਾਏ ਆਲਾ ਦੁਆਲਾ, ਕਿਉਂਕਿ ਡੇਂਗੂ ਦਾ ਸੀਜ਼ਨ ਚੱਲਣ ਡਿਆ। ਇਹਨਾਂ ਦਿਨਾਂ ਦੇ ਵਿੱਚ ਆ ਕੇ ਡੇਂਗੂ ਕਾਫੀ ਜ਼ਿਆਦਾ ਫੈਲਦਾ ਅਤੇ ਟਾਈਫਾਇਡ ਵੀ ਹੁੰਦਾ, ਵੱਡੀਆਂ ਬਿਮਾਰੀਆਂ ਹੋ ਸਕਦੀਆਂ, ਇਸ ਕਰਕੇ ਸਾਫ਼ ਸਫਾਈ ਰੱਖੀ ਹੈ। ਪਰ ਸਾਫ਼ ਸਫਾਈ ਤੁਹਾਨੂੰ ਦਿਖਾ ਰਿਹਾ, ਇਹ ਦੇਖ ਸਕਦੇ। ਦੂਸਰਾ ਮਾਮਲਾ ਹੈਗਾ, ਇੱਥੇ ਲੋਕਾਂ ਦਾ ਜਿਹੜਾ ਰੋਸ ਸੀਗਾ, ਇੱਕ ਪੁਲੀ ਅ, ਪਾਈ ਗਈ ਹੈ। ਤਸਵੀਰਾਂ ਦਿਖਾਵਾਂਗੇ ਪੁਲੀ ਦੀਆਂ, ਲੋਕ ਵੀ ਇਕੱਠੇ ਹੋਏ ਨੇ, ਤਸਵੀਰਾਂ ਦੇਖ ਸਕਦੇ ਹੋ, ਲੋਕ ਇਕੱਠੇ ਨੇ ਇੱਥੇ ਜਿਨ੍ਹਾਂ ਵੱਲੋਂ ਰੋਸ ਕੀਤਾ ਗਿਆ। ਇਹ ਪੁਲੀ ਹੈਗੀ ਹੈ, ਪੁਲੀ ਤੇ ਦੇਖ ਸਕਦੇ ਹੋ, ਕਹਿੰਦੇ ਸਾਨੂੰ ਪਤਾ ਹੀ ਨਹੀਂ, ਆਂਦੀ ਨਗਰ ਪੰਚਾਇਤ ਦੇ ਵਿੱਚ ਹੈ, ਤੇ ਰਾਤ ਨੂੰ ਕਿਹੜੇ ਵੇਲੇ ਕਿਸ ਵਕਤ ਜਿਹੜਾ ਇਹਨੂੰ ਪੁਲੀ ਨੂੰ ਪਾਇਆ ਗਿਆ। ਇਹ ਮਟੀਰੀਅਲ ਦੇਖ ਸਕਦੇ ਹੋ, ਕਹਿੰਦੇ ਹਜੇ ਲੈਂਟਰ ਵੀ ਨਹੀਂ ਇਹਦਾ ਖੁੱਲ੍ਹਿਆ ਤੇ ਜਿਹੜੀ ਇਹ ਟੁੱਟ ਕੇ ਅ, ਬਿਲਕੁਲ ਅ, ਖਰਾਬ ਹੋ ਚੁੱਕੀ ਹੈ। ਦੂਸਰੇ ਪਾਸੇ ਤਸਵੀਰਾਂ ਦਿਖਾਵਾਂਗੇ। ਇਹ ਤਸਵੀਰਾਂ ਦੇਖ ਸਕਦੇ ਹੋ, ਇਹ 'ਚ ਸਰੀਆ ਪਹਿਲੀ ਗੱਲ ਤੇ ਦੇਖ ਸਕਦੇ ਹੋ ਕਿੰਨਾ ਪਿਆ ਹੋਇਆ ਸਰੀਆ, ਨਾ ਤੇ ਇਹਨੂੰ ਬੰਨ੍ਹਿਆ। ਸਰੀਆ ਦੇਖੋ ਕਿੰਨੀ ਵਿਰਲ ਹੈਗੀ ਹੈ। ਤੇ ਐਵੇਂ ਇੱਕ ਕਹਿ ਸਕਦੇ ਕਿ ਖਾਨਾ ਪੂਰਤੀ, ਜਿੱਦਾਂ ਇਹਨਾਂ ਦਾ ਕਹਿਣਾ ਵੀ ਖਾਨਾ ਪੂਰਤੀ ਕੀਤੀ ਹੋਈ ਹੈ। ਪਹਿਲੇ ਉਹ ਪੈਪਾਂ ਸੀਗੀਆਂ ਸਾਹਮਣੇ, ਪੈਪਾਂ ਵੀ ਦਿਖਾਵਾਂਗੇ, ਪੈਪਾਂ ਸੀਗੀਆਂ, ਉਹ ਪਈਆਂ ਸੀਗੀਆਂ ਇਹਦੇ ਵਿੱਚ। ਕਹਿੰਦੇ ਪੈਪਾਂ ਦੀ ਕਾਫੀ ਮਜ਼ਬੂਤੀ ਸੀਗੀ, ਇੱਥੋਂ ਕਈ ਵਾਰੀ ਵੱਡੇ ਵਾਹਨ ਜਿਹੜੇ ਆ ਉਹ ਵੀ ਨਿਕਲਦੇ ਨੇ, ਉਹ ਜਿਹੜੀ ਝਾਲ ਸੀ ਅ, ਪੈਪਾਂ ਝੱਲ ਲੈਂਦੀਆਂ ਸੀਗੀਆਂ। ਇਹ ਦ- ਇਹਨੂੰ ਦਰਅਸਲ ਸੀਗਾ ਕਿ ਸਫਾਈ ਕਰਾਉਣ ਦੀ ਜ਼ਰੂਰਤ ਸੀਗੀ, ਨਾ ਕਿ ਇਹੋ ਜਿਹੀ ਪੁਲੀ ਪਾਉਣ ਦੀ। ਲੋਕਾਂ ਨੇ ਇਹ ਵੀ ਦੱਸਿਆ ਕਿ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕਿਹੜੇ ਅਧਿਕਾਰੀ ਸੀਗੇ, ਕਿਉਂਕਿ ਨਗਰ ਪੰਚਾਇਤ ਜਿਹੜੀ ਭੰਗ ਹੋ ਚੁੱਕੀ ਹੈ, ਇਹਨਾਂ ਨੂੰ ਪਤਾ ਹੀ ਨਹੀਂ ਵੀ ਰਾਤ ਵੇਲੇ ਕਿਹੜਾ ਬੰਦਾ ਇੱਥੇ ਆ ਕੇ, ਕਿਹੜਾ ਅਧਿਕਾਰੀ ਜਿਹੜਾ ਸੀਗਾ ਇਹ ਜਿਹੜੀ ਪੁਲੀ ਪਾ ਕੇ ਗਿਆ। ਇਹਨਾਂ ਨੇ ਰੋਸ਼ ਕਾਫੀ ਕੀਤਾ ਕਿ ਮਟੀਰੀਅਲ ਵੀ ਘਟੀਆ ਤੇ ਇਹਨਾਂ ਦੇ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂਚ ਕਰਕੇ। ਤੇ ਦੂਸਰਾ ਇਹਨਾਂ ਦਾ ਇਹ ਕਿ ਇਹ ਜਿਹੜੀ ਸਾਫ਼ ਸਫਾਈ ਹੈ ਇਹ ਬਿਲਕੁਲ ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ, ਤਾਂ ਜੋ ਸਾਡੇ ਲੋਕ ਜਿਹੜੇ ਆ ਬਿਮਾਰੀਆਂ ਤੋਂ ਬਚ ਸਕਣ। ਦੋਸਤੋ, ਇਹਨਾਂ ਨਾਲ ਗੱਲਬਾਤ ਸੁਣਾਉਂਦੇ ਹਾਂ ਕੀਤੀ ਹੋਈ, ਕੀ ਪ੍ਰੋਬਲਮ ਹੈਗੀ ਹੈ, ਕਿਉਂ ਰੋਸ਼ ਕੀਤਾ ਤੇ ਕੀ ਇਹਨਾਂ ਦੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਚੰਦਰੇਸ਼ਵਰ ਸਿੰਘ। ਮੈਂ ਐਜ਼ ਏ ਲੈਕਚਰਰ ਰਿਟਾਇਰਡ ਹੋਇਆ ਅਪ੍ਰੈਲ ਮਹੀਨੇ ਦੇ ਵਿੱਚ ਤੇ ਮੈਂ ਇਸੇ ਹੀ ਮਹੱਲੇ ਦਾ, ਇਸੇ ਵਾਰਡ ਦਾ ਰਹਿਣ ਵਾਲਾ।
ਹਸਪੀਟਲ ਦੇ ਸਾਹਮਣੇ ਹੀ ਇੱਥੇ ਹੀ ਰਹਿਣਾ।
ਕਿਹੜੀ ਜਗ੍ਹਾ ਹੈਗੀ ਹੈ, ਕਿਹੜਾ ਵਾਰਡ ਹੈਗਾ?
ਇਹ ਵਾਰਡ ਨੰਬਰ ਦੋ ਹੈਗਾ, ਦੋ ਵਾਰਡ ਨੰਬਰ ਹੈਗਾ, ਹੁਣ ਪਤਾ ਨਹੀਂ ਵਾਰਡ ਨੰਬਰ ਦਸ ਹੋ ਗਿਆ ਸ਼ਾਇਦ। ਅਤੇ ਸਮੱਸਿਆ ਸਾਡੀ ਜਿਹੜੀ ਹੈਗੀ ਹੈ ਕਿ ਕਦੀ ਸੁਣਿਆ ਸੀ ਕਿ ਲੋਕੀ ਜਿਹੜੇ ਆ ਉਹ ਗੰਦਗੀ ਤੋਂ ਸਫਾਈ ਵੱਲ ਨੂੰ ਜਾਂਦੇ ਆ, ਲੇਕਿਨ ਇੱਥੇ ਸਾਡੇ ਵਾਰਡ ਦੇ ਨਾਲ ਉਲਟਾ ਕੰਮ ਹੋਇਆ। ਅਸੀਂ ਰਾਤ ਨੂੰ ਜਦੋਂ ਘਰੋਂ ਬਾਹਰ ਨਿਕਲੇ ਕੋਈ ਗਿਆਰਾਂ ਕੁ ਵਜੇ ਨਾਲ, ਤੇ ਦੇਖਿਆ ਕਿ ਇੱਥੇ ਰਾਤੋਂ ਰਾਤ ਹੀ ਜਿਹੜਾ ਉਹ ਨਾਲਾ ਪਾ ਦਿੱਤਾ ਗਿਆ, ਅਤੇ ਸਵੇਰੇ ਅਸੀਂ ਜਿਹੜੇ ਦੇਖਿਆ ਤਾਂ ਪੁਲੀ ਪਾਲੀ ਪਾ ਕੇ ਅਤੇ ਪ੍ਰਸ਼ਾਸਨ ਨੇ ਜਿਹੜੀ ਤਿਆਰ ਕਰ ਦਿੱਤੀ। ਔਰ ਜਿਹੜਾ ਪਹਿਲਾਂ ਇੱਥੇ ਪੁਲੀ ਪਈ ਸੀ ਜਿਹੜੀ, ਉਸ ਪੁਲੀ ਵਧੀਆ ਸੀ, ਹਾਂ ਉਹਨੂੰ ਸਫਾਈ ਦੀ ਲੋੜ ਸੀ। ਅਗਰ ਉਹਦੀ ਪ੍ਰੋਪਰ ਢੰਗ ਨਾਲ ਸਫਾਈ ਕੀਤੀ ਜਾਂਦੀ ਤਾਂ ਇਹ ਦਿੱਕਤ ਜਿਹੜੀ ਸੀ ਨਾ ਸਾਨੂੰ ਆਉਣੀ ਸੀ ਔਰ ਨਾ ਹੀ ਜਿਹੜੇ ਪੇਸ਼ੈਂਟ ਮਰੀਜ਼ ਜਿਹੜੇ ਆ ਹੋਸਪਿਟਲ ਨੂੰ ਜਾਂਦੇ ਆ ਉਹਨਾਂ ਨੂੰ ਆਉਣੀ ਸੀ। ਔਰ ਇਸ ਟਾਈਮ 'ਤੇ ਜਿਹੜੀ ਹੈ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿ ਪੁਲੀ ਜਿਹੜੀ ਪਾਈ ਹੈ ਦਸ ਦਿਨ ਹੋਇਆ, ਅਤੇ ਇਹ ਪੁਲੀ ਦੇ ਜਿਹੜੇ ਸਰੀਏ ਹੈਗੇ ਆ ਇਹ ਹੁਣੇ ਹੀ ਬਾਹਰ ਆ ਗਏ ਆ, ਅਤੇ ਆਉਣ ਰੋਜ਼ ਹੀ ਇੱਥੇ ਨਿੱਤ ਦੋ ਚਾਰ ਬੰਦੇ ਜਿਹੜੇ ਹੈਗੇ ਆ, ਲੜਕੀਆਂ ਜਾਂ ਜਿਹੜੇ ਜਾਂਦੇ ਆ, ਉਹ ਯਕਦਮ ਡਿੱਗ ਪੈਂਦੇ ਨੇ ਇੱਥੇ। ਇਸ ਲਈ ਸਾਡੀ ਇਹੀ ਮੰਗ ਹੈਗੀ ਹੈ ਕਿ ਜਿਹੜਾ ਕੰਮ ਕਰਵਾਇਆ ਇਹਦੇ ਨਾਲ ਸਾਡਾ ਪੂਰਾ ਵਾਰਡ ਜਾਂ ਸਾਡੇ ਪੂਰੇ ਪਿੰਡ ਦੇ ਲੋਕੀ ਜਿਹੜੇ ਹੈਗੇ ਨੇ ਉਹ ਸੰਤੁਸ਼ਟ ਨਹੀਂ ਹੈਗੇ। ਔਰ ਅਸੀਂ ਚਾਹੁੰਦੇ ਹਾਂ ਕਿ ਇਸ ਕੰਮ ਨੂੰ ਸਰਕਾਰ ਜਿਹੜੀ ਹੈਗੀ ਹੈ ਜਾਂ ਪ੍ਰਸ਼ਾਸਨ ਜਿਹੜਾ ਹੈਗਾ ਉਹ ਦੁਬਾਰਾ ਕਰਵਾ ਕੇ ਦੇਵੇ, ਔਰ ਜਿਹਦੇ ਨਾਲ ਸਾਡਾ ਜਿਹੜਾ ਮੁਹੱਲਾ ਹੈ ਇਹ ਸਫਾਈ ਰਵੇ। ਪਿੱਛੇ ਇਹ ਨਾਲਾ ਆਉਂਦਾ ਪਿਆ, ਇਹ ਘੱਟੋ ਘੱਟ ਤਿੰਨ ਸੌ ਘਰਾਂ ਦਾ, ਚਾਰ ਸੌ ਘਰਾਂ ਦਾ ਪਾਣੀ ਆਉਂਦਾ ਹੈ। ਔਰ ਤੁਸੀਂ ਜਿਹੜੀ ਇੱਥੇ ਹੁਣ ਫੋਟੋਗ੍ਰਾਫੀ ਕੀਤੀ ਹੈ ਜਾਂ ਜੋ ਵੀ ਤੁਸੀਂ ਇੱਥੇ ਦੇਖਿਆ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਜਿਹੜਾ ਇਹ ਨਿਕਾਸੀ ਨਾਲਾ ਜਿਹੜਾ ਹੈਗਾ ਇਹ ਪਾਣੀ ਖਿੱਚ ਸਕਦਾ। ਔਰ ਸਰਕਾਰ ਕਹਿੰਦੀ ਪਈ ਹੈ ਕਿ ਆਪਣੇ ਘਰਾਂ ਦੇ ਨੇੜੇ ਤੇੜੇ ਪਾਣੀ ਨਹੀਂ ਖੜ੍ਹਾ ਹੋਣ ਦਿਓ। ਪਾਣੀ ਕਿੱਦਾਂ ਨਹੀਂ ਖੜ੍ਹਾ ਹੋਵੇ? ਜਦ ਇਹ ਪੁਲੀ ਪਾਣੀ ਨਹੀਂ ਖਿੱਚੇਗੀ, ਪਾਣੀ ਤੇ ਖੜ੍ਹਾ ਹੋਏਗਾ ਅਤੇ ਨਾਲ ਹੀ ਜਿਹੜਾ ਡੇਂਗੂ ਜਿਹੜਾ ਮੱਛਰ ਹੈਗਾ ਉਹ ਪੈਦਾ ਹੋਏਗਾ ਇੱਥੇ, ਅਤੇ ਸਾਡੇ ਜਿਹੜੇ ਬੱਚੇ ਹੈਗੇ ਆ ਜਿਹੜੇ ਇੱਥੇ ਖੇਲਣ ਜਾਂਦੇ ਆ ਜਾਂ ਇੱਥੋਂ ਗੁਜ਼ਰਦੇ ਹੈਗੇ ਆ, ਉਹ ਇਹਨਾਂ ਮੱਛਰਾਂ ਦੀ ਚਪੇਟ ਵਿੱਚ ਆ ਕੇ ਨਿੱਤ ਬਿਮਾਰ ਹੋ ਰਹੇ ਨੇ।
ਕੰਮ ਕਿਹਨਾਂ ਵੱਲੋਂ ਕਰਵਾਇਆ ਗਿਆ ਜਿਹੜਾ ਪੁਲੀ ਦਾ?
ਇਹ ਪੁਲੀ ਦਾ ਕੰਮ ਜਿਹੜਾ ਹੈਗਾ ਇਹ ਰਾਤੋਂ ਰਾਤ ਹੋਇਆ। ਇਹ ਵੀ ਨਗਰ ਪੰਚਾਇਤ ਦੇਖੇ ਹੁਣ ਕਿ ਕਿਹਨੇ ਕਰਵਾਇਆ ਇਹ ਨਗਰ ਪੰਚਾਇਤ, ਕਿਉਂਕਿ ਅਗਰ ਕੋਈ ਇੱਟ ਵੀ ਪੁੱਟਦਾ ਹੈ ਉਹਦੇ ਤਾਈਂ ਤੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈਗਾ ਨਾ। ਕੌਣ?
ਲੱਗਦਾ ਮਟੀਰੀਅਲ ਘਟੀਆ ਪਿਆ ਹੋਇਆ ਜਾਂ
ਬਹੁਤ ਜ਼ਿਆਦਾ ਘਟੀਆ ਮਟੀਰੀਅਲ ਹੈਗਾ, ਘਟੀਆ ਨਹੀਂ ਹੈਗਾ। ਤੁਸੀਂ ਇੱਥੇ ਕੈਮਰਾ ਮਾਰ ਕੇ ਦੇਖੋ ਕਿ ਸਰੀਆ ਸ਼ਟਰਿੰਗ ਵੀ ਨਹੀਂ ਖੁੱਲੀ ਹੈਗੀ ਹੈ।
ਅਜੇ ਸ਼ਟਰਿੰਗ ਨਹੀਂ ਖੁੱਲੀ,
ਕੀ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਹੈ ਨਾ। ਔਰ ਕੋਈ ਵੀ ਕੰਮ ਹੁੰਦਾ ਤੇ ਉਹਨੂੰ ਵਾਰਡ ਵਾਲਿਆਂ ਨੂੰ ਜਾਂ ਜਿਹੜੇ ਵਾਰਡ ਦੇ ਵਸਿੰਦੇ ਹੈਗੇ ਇੱਥੋਂ ਦੇ ਰਹਿਣ ਵਾਲੇ, ਉਹਨਾਂ ਨੂੰ ਨਾਲ ਲੈ ਕੇ ਕੰਮ ਕਰਵਾਉਣਾ ਚਾਹੀਦਾ ਹੈਗਾ।
ਜੀ ਆਪਣਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਦੇਵਰਾਜ ਹੈ ਜੀ, ਮੈਂ ਨਰੋਟ ਦੇ ਇੱਥੇ ਰਹਿਣ ਵਾਲੇ ਹਾਂ ਜੀ।
ਕੀ ਪਰੇਸ਼ਾਨੀ ਹੈ ਕਿ ਅੱਜ ਜਿਹੜਾ ਰੋਸ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਦੇ ਖਿਲਾਫ, ਨਗਰ ਪੰਚਾਇਤ ਦੇ ਖਿਲਾਫ ਤੁਹਾਡੇ ਲੋਕਾਂ ਵੱਲੋਂ?
ਕਿਉਂਕਿ ਸਾਡੀ ਦੁਕਾਨ ਹੈ ਉੱਥੇ ਜੀ, ਦੁਕਾਨ ਦੇ ਅੱਗੇ ਸਾਡੇ ਕੋਈ ਗਾਹਕ ਨਹੀਂ ਆਉਂਦਾ। ਜੇ ਲੱਗੇ ਜਾਂਦੇ ਤੇ ਗੱਡੀਆਂ ਜਾਂਦੀਆਂ, ਮੇਨ ਰੋਡ ਹੈ, ਖੱਡੇ ਇੰਨੇ ਕੁ ਡੂੰਘੇ ਪਏ ਦੇ ਨਾ ਜੀ, ਸਕੂਟਰੀ ਵਾਲੇ ਬੰਦੇ, ਜਨਾਨੀਆਂ ਸਾਰੇ ਡਿੱਗੇ ਕਰਦੇ ਜੀ। ਬੱਸਾਂ ਵਾਸਤੇ ਮੁਸ਼ਕਲ ਹੈ, ਉੱਥੇ ਕੋਈ ਗਾਹਕ ਵੀ ਨਹੀਂ ਆਉਂਦਾ, ਕੋਈ ਕੀ ਕਰੀਏ।
ਕੀ ਕਾਰਨ ਮੰਨਦੇ ਹੋ ਗੰਦਗੀ ਦਾ, ਸੜਕ ਟੁੱਟਣ ਦਾ?
ਉੱਥੇ ਮਤਲਬ ਕਿ ਪੁਲੀ ਬ- ਨਾਲਾ ਬਣਾਇਆ ਸੀ ਨਗਰ ਪੰਚਾਇਤ ਨੇ, ਉਹਦੀ ਨਿਕਾਸੀ ਕੋਈ ਨਹੀਂ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਆਖਦੇ ਵੀ ਸਾਡੇ ਉੱਥੇ ਨਾਲਾ ਬਣਨਾ ਚਾਹੀਦਾ, ਸਾਡੇ ਗੰਦਗੀ ਦੂਰ ਹੋਣੀ ਚਾਹੀਦੀ ਹੈ। ਨਾਲਾ ਜਿੱਥੇ ਹੈ ਉੱਥੇ ਬਣਾਏ, ਸਾਡੇ ਉਹ ਗੰਦਗੀ ਦੂਰ ਹੋਏ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਹਾਂਜੀ, ਦਲੀਪ ਰਾਜ ਜੀ।
ਕੀ ਕਾਰਨ ਹੈਗਾ ਜਿਹੜਾ ਰੋਸ ਕੀਤਾ ਜਾ ਰਿਹਾ ਨਗਰ ਪੰਚਾਇਤ ਦੇ ਖਿਲਾਫ?
ਇਹ ਰੋਸ ਇਸ ਲਈ ਕੀਤਾ ਜਾ ਰਿਹਾ ਵੀ ਇਹ ਨਾਲੀ ਜਿਹੜੀ ਬਣਾਈ ਹੈ ਨਾ, ਬਹੁਤ ਜ਼ਿਆਦਾ ਮਾੜੀ, ਮਟੀਰੀਅਲ ਜਿਹੜਾ ਬਹੁਤ ਜ਼ਿਆਦਾ ਮਾੜਾ ਪਾਇਆ। ਇਹ ਬਿਲਕੁਲ ਨਾਲੀ ਅੱਜ ਹੀ ਗਿਰ ਗਈ ਹੈ।
ਹੋਰ ਵੀ ਕੋਈ ਦਿੱਕਤ ਹੈਗੀ ਹੈ? ਦੇਖਿਆ ਕਿ ਇਹ ਗਲੀਆਂ ਦੇ ਵਿੱਚ ਪਾਣੀ ਬਹੁਤ ਅ, ਗੰਦਗੀ ਇਕੱਠੀ ਹੋਈ ਹੈ।
ਗਲੀਆਂ 'ਚ ਪਾਣੀ ਪਿੱਛੋਂ ਨਿਕਾਸੀ ਜਿਹੜੀ ਹੈ ਉਹ ਅੱਗੇ ਤੱਕ ਬਿਲਕੁਲ ਕਾਇਮ ਨਹੀਂ ਆਈ।
ਲੱਗਦਾ ਨਹੀਂ ਜਿੱਦਾਂ ਬਰਸਾਤਾਂ ਚੱਲ ਰਹੀਆਂ ਸੀ, ਅੱਜ ਕੱਲ੍ਹ ਡੇਂਗੂ ਡੂੰਗੂ ਦਾ ਕਾਫੀ ਖਤਰਾ ਹੁੰਦਾ ਤੇ ਇਹਦੇ ਨਾਲ ਬਿਮਾਰੀਆਂ ਫੈਲ ਸਕਦੀਆਂ।
ਤੇ ਇਹ ਇਹ ਤਾਂ ਬਿਲਕੁਲ ਇਹ ਅੱਜ ਵੀ ਹੈ ਜੀ, ਇਹ ਤਾਂ ਡੇਂਗੂ ਦਾ ਖਤਰਾ ਅੱਜ ਵੀ ਹੈ, ਕਿਉਂਕਿ ਪਾਣੀ ਦੀ ਨਿਕਾਸੀ ਕੋਈ ਨਹੀਂ ਹੈ, ਪਾਣੀ ਤਾਂ ਇੱਥੇ ਖੜਾ ਰਹਿੰਦਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਵੀ ਨਾਲੀ ਜਿਹੜਾ ਸਾਫ਼ ਹੋਣੀ ਚਾਹੀਦੀ ਬਿਲਕੁਲ ਅਤੇ ਇਹ ਪੁਲੀ ਦੁਬਾਰਾ ਪੈਣੀ ਚਾਹੀਦੀ ਹੈ।
ਨਾਮ ਤੁਹਾਡਾ?
ਸੁਨੀਤਾ ਦੇਵੀ।
ਕੀ ਸਮੱਸਿਆ ਆ ਰਹੀ ਹੈ?
ਸਾਨੂੰ ਸਮੱਸਿਆ ਆਉਂਦੀ ਹੈ, ਦੇਖੋ ਇਹ ਨ ਸਾਡੇ ਨਗਰ ਪੰਚਾਇਤ ਹੈ ਇੱਥੇ ਅਤੇ ਨਗਰ ਪੰਚਾਇਤ ਵਾਲਾ ਕੋਈ ਕੰਮ ਨਹੀਂ। ਦੇਖੋ ਨਾਲੀਆਂ ਕਿਸ ਤਰ੍ਹਾਂ ਨਾਲਿਆਂ ਦਾ ਰੂਪ ਧਾਰੇ ਦਾ ਆ। ਉੱਥੇ ਸਾਡੇ ਬੂਹੇ ਅੱਗੇ ਜਾ ਕੇ ਦੇਖੋ, ਬਿਲਕੁਲ ਇੰਨੀ ਗੰਦਗੀ ਹੈ। ਸਾਨੂੰ ਅੰਦਰ ਸਫਾਈ ਕੀਤੇ ਦਾ ਵੀ ਕੋਈ ਬਾਹਰ ਕੋਈ ਫਾਇਦਾ ਨਹੀਂ ਹੈ। ਲੋਕ ਕਹਿੰਦੇ ਆ ਨਾ ਵੀ ਬਾਹਰ ਦੀ ਸਫਾਈ ਹੋਏ ਤਾਂ ਅੰਦਰ ਭਾਵੇਂ ਹੋਏ ਨਾ ਹੋਏ। ਅਸੀਂ ਅੰਦਰ ਦੀ ਕਰ ਲੈਂਦੇ ਹਾਂ, ਲੇਕਿਨ ਬਾਹਰ ਦੀ ਸਾਡੀ ਸਫਾਈ ਨਹੀਂ ਕੋਈ ਮਾਇਨੇ ਰੱਖਦੀ।
ਇਸ ਸੰਬੰਧੀ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਪੰਚਾਇਤ ਨਾਲ?
ਕੋਈ ਗੱਲਬਾਤ ਸਾਡੀ ਕੋਈ ਸੁਣਦਾ ਹੀ ਨਹੀਂ। ਜਿਹੜਾ ਵੀ ਆਉਂਦਾ ਇੱਥੇ, ਨੇਤਾ ਆਉਂਦਾ, ਕੋਈ ਸਰਪੰਚ ਆਉਂਦਾ, ਮੈਂਬਰ ਆਉਂਦਾ ਆ, ਉਹ ਆਪਣਾ ਫਾਇਦਾ ਦੇਖਦਾ, ਘਟੀਆ ਮਟੀਰੀਅਲ ਪਾ ਕੇ ਬਣਾ ਦਿੰਦਾ। ਨਾਲ ਗਲੀਆਂ ਦੀ ਉਸਾਰੀ ਜਦੋਂ ਕੀਤੀ, ਨਾਲੀਆਂ ਦੀ ਉਸਾਰੀ ਨਹੀਂ ਹੋਈ। ਨਾਲੀਆਂ ਦੇ ਕਿਨਾਰੇ ਬੰਨ੍ਹ ਕੇ ਅਤੇ ਨਾਲੀਆਂ ਉਸ ਤਰ੍ਹਾਂ ਤੇ ਉਸ ਤਰ੍ਹਾਂ ਹੀ ਕੱਚੀਆਂ ਆ ਅੰਦਰੋਂ। ਤੁਸੀਂ ਦੇਖ ਸਕਦੇ ਹੋ, ਕੈਮਰਾ ਮਾਰੋ ਇੱਥੇ ਨਾਲੀਆਂ ਵਿੱਚ, ਦੇਖੋ ਕੀ ਸਾਨੂੰ ਪਰੇਸ਼ਾਨੀ ਆਏ ਕਰਦੀ ਹੈ। ਜਿਹੜਾ ਮੱਛਰ ਲੜ ਲੜ ਕੇ ਸਾਡੇ ਬੱਚੇ ਬਿਮਾਰ ਹੋਏ ਕਦੇ, ਬਜ਼ੁਰਗ ਬਿਮਾਰ ਹੋਏ ਕਦੇ, ਬਿਮਾਰੀਆਂ ਅੱਗੇ ਨਹੀਂ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ।
ਕੀ
ਅਸੀਂ ਮੰਗ ਕਰਨੇ ਜਲਦ ਤੋਂ ਜਲਦ ਸਫਾਈ ਹੋਣੀ ਚਾਹੀਦੀ ਹੈ। ਇੱਧਰ ਅੱਗੇ ਦੇਖੋ, ਪਾਣੀ ਦਾ ਨਿਕਾਸ ਨਹੀਂ, ਨਾ ਕਿਸੇ ਨੇ ਅੱਗੇ ਕਲੰਪ ਲਾਏ ਦਾ ਕੋਈ ਵੀ ਪਾਣੀ ਸਿੱਧਾ ਨਾਲੀ ਵਿੱਚ ਜਾਵੇ। ਸਾਰੀ ਗਲੀਆਂ ਗੰਦੀਆਂ ਰਹਿੰਦੀਆਂ ਹਰ ਟਾਈਮ, ਜਿਸ ਟਾਈਮ ਮਰਜ਼ੀ ਆ ਜਾਓ।
ਤੁਹਾਡਾ ਕਹਿਣਾ ਮਤਲਬ ਜਿਹੜਾ ਕੰਮ ਨਹੀਂ ਕੋਈ ਵੀ ਵਿਕਾਸ ਹੈ।
ਹਾਂਜੀ, ਕੋਈ ਵਿਕਾਸ ਨਹੀਂ ਕਰੇ ਇੱਧਰ। ਸਾਡੇ ਸਾਡੇ ਵਾਸਤੇ ਤਾਂ ਕੋਈ ਹੈ ਹੀ ਨਹੀਂ। ਜਿਸ ਤਰ੍ਹਾਂ ਨਾ ਸਾਡੇ ਵਾਸਤੇ ਕੋਈ ਸਰਪੰਚ ਮੈਂਬਰ ਹੀ ਅਤੇ ਨਾ ਸਾਡੇ ਵਾਸਤੇ ਕੋਈ।